ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕੁਲਜਿੰਦਰ ਜੀ, ਕੀ ਹਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਾਹ, ਕਿਰਪਾ ਗੁਰੂ ਰਾਮਦਾਸ ਦੀ, ਵਧੀਆ ਜੀ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਗੁਰਦਿੱਤ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ 9800098934।
ਠੀਕ ਹੈ ਵੀਰੇ।
ਹਾਂਜੀ।
ਤਾਂ ਚੰਗੀਆਂ ਵੈੜਾਂ ਵੀਰੇ ਅੱਜ ਆ ਗਈਆਂ ਕੋਲੇ ਆਪਣੇ?
ਹਾਂਜੀ ਹਾਂਜੀ, ਆਪਣੇ ਕੋਲ ਚੰਗੀਆਂ ਹੁੰਦੀਆਂ ਵੈੜਾਂ ਵੀਰ ਜੀ, ਅੱਜ ਚਾਰ ਪਾਉਣੀਆਂ ਨੇ।
ਠੀਕ। ਇਹ ਚਾਰ ਵੈੜਾਂ ਆ ਗਈਆਂ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤਾਂ ਕਰੀਏ ਸ਼ੁਰੂ ਇਹਨਾਂ ਤੋਂ?
ਹਾਂਜੀ।
ਹਾਂ, ਪਹਿਲੇ ਨੰਬਰ ਬਾਰੇ ਦੱਸ ਦਿਓ ਵੀਰੇ, ਇਹਦੇ ਬਾਰੇ।
ਪਹਿਲੇ ਨੰਬਰ ਵਾਲੀ ਕੋਲ ਵੀਰ ਜੀ ਦੁੱਧ ਹੋਊਗਾ ਤਿਆਰ ਜਿਹੜਾ 22 ਕਿਲੋ।
22 ਲੀਟਰ ਮੌਕੇ ਮੌਜੂਦ ਤਿਆਰ ਆ।
ਨੈਟ ਤਿਆਰ ਹੋਊਗਾ।
ਕੀ ਬਾਤ ਹੈ ਜੀ।
ਖੋਲ ਕੇ ਵਿਖਾ ਦਿੰਦੇ ਆ, ਤੋੜ ਦਿੰਦੇ ਆ।
ਠੀਕ ਹੈ ਵੀਰੇ, ਤਾਂ ਬੱਚਾ ਇਹਨੇ ਕੀ ਪਾ ਲਿਆ ਵੀਰੇ?
ਬੱਚਾ ਮਗਰ ਵੱਛਾ ਜੀ।
ਇਹ ਵੱਛਾ ਆ ਗਿਆ ਜੀ।
ਹਾਂਜੀ।
ਤਾਂ ਵੇਖੋ ਵੀਰੇ, ਵੱਡੇ ਪੱਲੇ 'ਚ ਵੈੜ ਆ ਗਈ ਆ, 22 ਲੀਟਰ ਦੁੱਧ ਤਿਆਰ ਦੱਸਦਾ ਵੀਰ। ਬਾਕੀ ਵੀਰੇ ਥਣ ਥੂਨ ਦੀ ਕੁਆਲਿਟੀ ਚੈੱਕ ਕਰ ਲਓ।
ਪੂਰੀ ਪੂਰੀ ਗਰੰਟੀ ਆਪਣੀ।
ਲੇਵਾ ਲੂਵਾ ਐ ਥੱਬੇ ਹੀ ਲਾਏ ਆ, ਕੀ ਕਹਿੰਦੇ ਹੁੰਦੇ ਵੀਰੇ, ਪੰਡਾਂ ਹੀ ਪਾਈਆਂ ਹਨਾ, ਚੰਗੇ ਰਿਕਾਰਡ ਵਾਲੀ ਆ ਗਈ ਆ। ਬਾਕੀ ਵੀਰੇ ਨਾੜਾਂ ਨੂੜਾਂ ਚੈੱਕ ਕਰ ਲਓ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀ ਆ, ਕੱਦ ਕਾਠ ਵਾਲੀ ਆ ਵੀਰਿਓ। ਇੱਕ ਵਾਰੀ ਵੀਰੇ ਘੁਮਾ ਦੀ ਮਾੜੇ, ਲੰਮੀ ਤੋਰ ਦੀ, ਹੋਰ ਥੋੜਾ ਥੋੜਾ ਤੋਰ ਦੋ ਲੰਮੀ, ਕੱਢਿਓ ਬਾਹਰ।
ਲੰਮੀ ਤੋਰ ਦਿੰਦੇ ਆ।
ਇੱਧਰ ਬਾਹਰ ਕੱਢ ਦਿੰਦੇ।
ਹਾਂਜੀ ਹਾਂਜੀ, ਕੋਈ ਨੀ। ਕਿੰਨੇ ਕੁ ਦਿਨਾਂ ਦੀ ਸੂਈ ਵੀਰੇ?
ਇਹ ਆ ਬੱਚਾ ਤਾਜ਼ਾ ਹੀ ਹੈ।
ਹਫ਼ਤੇ ਦੇ ਲਾਗੇ ਉਹਨੇ ਸੂਈ ਆ, 10 ਦਿਨ ਮੰਨ ਲਓ।
ਠੀਕ ਹੈ ਜੀ, ਇੱਕ ਮਿੰਟ ਜਾਣ ਦਿਓ। 10 ਦਿਨਾਂ ਦਾ ਸੂਆ ਆ ਗਿਆ ਹਨਾ ਵੀਰੇ? ਆ ਗਿਆ ਜੀ, ਅੱਛਾ ਆ ਗਿਆ, ਠੀਕ ਹੈ ਜੀ।
ਆਹ ਬੱਚਾ ਜੀ,
ਵੀਰੇ ਕਿੰਨਾ ਦੁੱਧ ਚਵਾਜੂ ਉਦਾਂ ਇਹ?
ਦੁੱਧ ਅਜੇ ਤੇ ਬਾਈ ਜੀ ਹੈਗਾ ਜੇ 22-23 ਕਿਲੋ ਪੱਕਾ ਹੈਗਾ ਵਾ, ਹੈਗਾ ਤੇ ਵੱਧ ਆ, ਆਪਾਂ 22 ਕਿਲੋ ਦੀ ਜਿਹੜੀ ਗਰੰਟੀ ਆਪਣੇ ਘਰ ਦੀ ਦਾਂਗੇ।
ਠੀਕ ਹੈ ਜੀ, 22 ਲੀਟਰ ਜੀ। ਬਿਲਕੁਲ ਵੀਰੇ ਬਿਲਕੁਲ।
ਅੱਗੋਂ ਸਾਂਭਦਾ ਵਾ ਜਿੰਨਾ ਕੋ ਮਰਜ਼ੀ ਵੀ
ਬਾਕੀ ਵੀਰੇ ਲੇਵੇ ਦੇ ਹਿਸਾਬ ਨਾਲ ਭਾਵੇਂ 30 ਲੀਟਰ ਕਹਿ ਦੋ ਹਨਾ, ਗੱਲ ਤੇ ਇਹ ਨਾ ਸੱਚਾਈ ਦੀ ਹੈ, ਜੋ ਹੈਗਾ ਉਹ ਦੱਸਿਆ 22 ਲੀਟਰ ਹਨਾ, ਉਹਦੀ ਗੱਲ ਕਰਨੀ ਹਨਾ।
30 ਲੀਟਰ ਮੈਂ ਜੋ ਹੈਗਾ ਆਪਾਂ ਜੋ ਹਾਜ਼ਰ ਆ ਉਹਦੀ ਗੱਲ ਕਰਾਂਗੇ। ਅਗਲੇ ਅੱਗੋਂ ਤੁਹਾਨੂੰ ਪਤਾ ਵੀ ਸੇਵਾ ਦਾ ਵਾ, ਦੁੱਧ ਹੁੰਦਾ ਸੇਵਾ ਦਾ।
ਦੁੱਧ ਵੀਰੇ ਸੇਵਾ ਦਾ।
ਹਾਂਜੀ।
ਬਾਕੀ ਵੀਰੇ ਲਾਗੇ ਤੋਂ ਨਾੜਾਂ ਨੂੜਾਂ ਚੈੱਕ ਕਰ ਲਓ ਤੇ ਦੁੱਧ ਦਾ ਆਪ ਹੀ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਚਵਾ ਜੂਗੀ। ਚੰਗੇ ਰਿਕਾਰਡ ਵਾਲੀ ਆ, ਚੰਗਾ ਥਣ ਲੱਗਿਆ ਜੀ, ਐ ਲੇਵਾ ਲੂਆ ਚੰਗੇ ਥੱਬੇ ਲਾਏ ਆ। ਬਾਕੀ ਵੀਰੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ?
ਰੇਟ ਵੀਰ ਮੰਗਣ ਨੂੰ ਜੋ ਮਰਜ਼ੀ ਮੰਗਣ ਜਾਈਏ, 75,000 ਚੋਂ ਕਰ ਦਾਂਗੇ ਮਾਨਤਾਨ।
ਹਾਂਜੀ, 75 ਚ ਮਾਨਤਨ ਹੋ ਜੂ।
ਹਾਂਜੀ, ਕੋਈ ਵੀਰ ਫੋਨ ਲਾਵੇ ਉਹ ਪਤਾ ਨਹੀਂ ਕਿੱਧਰ ਹੋਣਾ ਸੌਦਾ।
ਕਿਆ ਬਾਤ ਹੈ। ਤੇ ਬਾਕੀ ਵੀਰੇ ਫੋਨ ਲਾ ਲਿਓ, ਮਾਨਤਨ ਹੋ ਜੂ ਹਨਾ ਜੀ।
ਹਾਂਜੀ, ਖੁੱਲਾ ਕਰ ਦਾਂਗੇ ਮਾਨਤਾਨ ਕੋਈ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, 75 ਚੋਂ ਮਾਨਤਨ ਹੋ ਜੂ। ਬਾਕੀ ਵੀਰੇ ਪਸ਼ੂ ਪਸੰਦ ਆਉਂਦਾ ਫੋਨ ਲਾ ਲਿਓ, ਵੀਰ ਕਹਿੰਦਾ ਮੋੜਦੇ ਨਹੀਂ। ਠੀਕ ਹੈ ਜੀ।
ਵਧੀਆ ਵੱਛੀ ਇਹਦੇ ਮਗਰ।
ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ ਵੀਰੇ।
ਇਹ ਦੋਂਦੀ ਜੇ ਹੋਈ ਜਾਂ ਖੀਰੀ, ਇਹ ਦੋਂਦੀ ਹੋ ਗਈ ਹੋਊਗੀ।
ਇਹ ਦੋਂਦੀ ਦੇ ਦੰਦ।
ਹਾਂਜੀ, ਆ ਪਹਿਲਾ ਹੀ ਸੂਆ ਜੇ, ਦੰਦ ਵੀ ਵਿਖਾ ਦਿੰਦੇ ਆ।
ਦੰਦ ਵਿਖਾ ਦਿੰਦੇ।
ਠੀਕ ਹੈ ਜੀ,
ਤੇ ਇਹਦੇ ਕੋਲ ਇਸ ਟਾਈਮ ਜਿਹੜਾ ਨੈਟ ਦੁੱਧ ਤਿਆਰ ਹੈ 14 ਕਿਲੋ ਪੱਕਾ ਹੋਊਗਾ।
14 ਲੀਟਰ ਮੌਕੇ ਤੇ ਤਿਆਰ ਆ, 14 ਹੀ ਮੰਨੇ ਹਨਾ।
15 ਤੁਸੀਂ 14 ਹੀ ਮੰਨੋ ਪੱਕਾ। ਹਾਂਜੀ, ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੱਛੀ ਜੀ।
ਇਹ ਵੱਛੀ ਆ ਗਈ ਆ।
ਹਾਂਜੀ,
ਠੀਕ ਹੈ, ਖੋਲੀਏ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ 14 ਲੀਟਰ ਦੁੱਧ ਆ ਗਿਆ, ਦੋਂਦੀ ਵੈੜ ਆ ਗਈ ਆ, ਪਹਿਲਾ ਸੂਆ। ਐ ਲੇਵਾ ਲੂਆ ਚੈੱਕ ਕਰੋ ਵੀਰੇ, ਫੱਟੀਦਾਰ ਲੱਗਿਆ, ਚੰਗਾ ਘੈਂਟ ਲੇਵਾ ਲੱਗਿਆ, ਚੰਗੀ ਸੋਹਣੀ ਵੈੜ ਆ।
ਲੈ ਵੀਰੇ, ਲੈ ਜਾ, ਘੁਮਾ ਲਓ।
ਆ ਵੱਛੀ ਇਹਦੀ ਨਾਲ।
ਆਹ ਵੱਛੀ ਇਹਦੇ ਮਗਰ।
ਕਿਹੜੀ ਆ ਗਿਆ ਬੱਚਾ ਇਹਦਾ ਵੀਰੇ? ਆਹ ਵੱਛੀ ਆ ਗਈ।
ਹਾਂਜੀ
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਕੋਈ ਨਾ ਬੈਠੇ। ਨਾਲ ਵੀਰੇ ਨਵੇਂ ਪਸ਼ੂ ਦਾ ਹੁੰਦਾ, ਦੋ ਚਾਰ ਸੂਏ ਕੋਈ ਚੋਗੇ ਵੇਚ ਲੈਂਦਾ ਹਨਾ ਜੀ।
ਹਾਂਜੀ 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 ਬਿਲਕੁਲ।
ਬਾਕੀ ਨਵਾਂ ਪਸ਼ੂ ਆ, ਦੋਂਦੀ ਵੈੜ ਆ।
ਇਹ ਤਾਂ ਨਵੀਂ ਹੈ ਜੇ।
ਬਿਲਕੁਲ। ਬਾਕੀ ਵੀਰੇ ਲਾਗੇ ਤੋਂ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਿਓ।
ਸੂਆ ਜੇ ਪਹਿਲਾ ਇਹ ਅਗਲੇ ਸੂਏ ਨੂੰ ਕਰੂ ਕੁਝ।
ਚੰਗਾ ਨੋਕ ਵਾਲਾ ਥਣ ਆ ਗਿਆ, ਫੱਟੀਦਾਰ ਲੇਵਾ ਆ ਗਿਆ, ਚੰਗੀ ਸੋਹਣੀ ਵੈੜ ਆ। ਤੇ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਇਹ ਵੈੜ ਹੋ ਜੂ?
ਮੁੱਲ ਵੀਰ ਜੀ ਇਹਦਾ 45,000 ਚੋਂ ਕਰ ਦਾਂਗੇ ਮਾਨਤਾਨ।
45 ਚੋਂ?
ਹਾਂਜੀ, ਕਰਦਾ ਕੋਈ ਵੀਰ ਫੋਨ ਲਾਵੇ ਆਪਾਂ ਖੁੱਲਾ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਆ। ਤੇ ਆਪਣਾ ਕੋਈ ਵੀਰ ਫੋਨ ਲਾਵੇ ਹਨਾ ਵੀਰੇ। ਠੀਕ ਹੈ, ਖੁੱਲੇ ਮਾਨਤਾਨ ਹੋ ਜਾਣਗੇ।
ਹਾਂਜੀ,
ਬਾਕੀ ਕੋਈ ਵੀਰ ਫੋਨ ਲਾਵੇ, ਮੋੜਦੇ ਨਹੀਂ ਕਿਨੂੰ ਹਨਾ ਵੀਰੇ।
ਹਾਂ ਹਾਂ, ਮੋੜ ਦੇ ਨਹੀਂ ਆਪਾਂ।
ਠੀਕ ਹੈ ਜੀ। ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਵੈੜਾਂ ਚੰਗੀਆਂ ਨੇ, ਲੰਮੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ ਵਪਾਰ ਦਾ, ਚੰਗੇ ਰਿਕਾਰਡ ਵਾਲੀਆਂ ਵੈੜਾਂ ਹੁੰਦੀਆਂ ਕੋਲੇ। ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਵੀ ਵੀਰ ਜੀ ਕੋਈ ਇਹਦੇ ਮਗਰ ਵੀ ਵੱਛੀ ਆ, ਦੁੱਧ ਇਹਦੇ ਕੋਲ 13 14 14 ਕਿਲੋ ਹੋਊਗਾ ਇਹਦੇ ਕੋਲ ਪੱਕਾ।
ਅੱਛਾ ਜੀ, ਇਹ 14 ਕਿਲੋ ਦੁੱਧ ਆ।
ਹਾਂਜੀ, ਇਹ ਜਰਸੀ ਜਾਂਦੀ, ਸੀਲ ਠੰਡੀ
ਬਾਕੀ ਵੀਰੇ ਜਰਸੀ ਚ ਆ ਗਈ ਹੈ ਹਨਾ, ਥੋੜੀ ਕ੍ਰੋਸ।
10 ਕੁ ਦਿਨ ਹੋ ਗਏ ਸੂਈ ਨੂੰ।
ਬੜੀ ਹੈ, ਸੂਈ 10 ਕੁ ਦਿਨ ਹੋ ਗਏ ਜੇ ਸੂਈ ਨੂੰ ਵੀ।
ਠੀਕ ਹੈ ਜੀ। ਅੱਛਾ, 10 ਦਿਨ ਹੋ ਗਿਆ।
ਹਾਂਜੀ,
ਖਾਣੇ ਨੂੰ ਬਹੁਤ ਵਧੀਆ ਆ ਗਿਆ, ਐ ਨਾੜਾਂ ਨੂੜਾਂ ਚੰਗੀਆਂ ਲੱਗੀਆਂ ਇਹਨੂੰ ਵੀ। ਤੋਰ ਦਿਓ ਵੀਰੇ। ਵੇਖੋ ਵੀਰੇ, ਚੈੱਕ ਕਰ ਲਓ ਇਹਦਾ ਵੀ ਲੇਵਾ ਲੂਆ, ਐ ਚੰਗਾ ਸੋਹਣਾ ਲੇਵਾ ਲੱਗਿਆ ਤੇ ਜਰਸੀ ਚ ਆ ਗਈ ਆ, ਮਗਰ ਵੀ ਇਹਦੇ ਵੱਛੀ ਆ ਗਈ ਆ। ਬਾਕੀ ਵੀਰੇ ਫੈਂਟ ਫੂੰਟ ਚੰਗੀ ਆਊਗੀ ਇਹਦੀ
ਸੀਲ ਠੰਡੀ ਬੜੀ, ਕੋਈ ਵੰਗਾ ਵੰਗਾ ਨਹੀਂ ਪਾਉਣਾ।
ਆ, ਬਿਨਾਂ ਵੰਗੇ ਤੋਂ ਆ।
ਹਾਂਜੀ,
ਠੀਕ ਹੈ ਜੀ।
ਇਹਦੀ ਆ ਜੋ।
ਇਹਦੀ ਵੱਛੀ ਉਹ ਹਾਂਜੀ
ਇਹਦੀ ਵੱਛੀ ਆ ਪਰਲੀ। ਠੀਕ ਹੈ ਜੀ। ਆਹ ਵੱਛੀ ਆ ਗਈ ਨਾ, ਵੱਛੀ ਵੀ ਚੰਗੇ ਸੀਮਨ 'ਚ ਪਾਲੀ, ਜਰਸੀ 'ਚ ਆ ਗਈ ਆ। ਬਾਕੀ ਵੀਰੇ ਲੇਵਾ ਲੂਵਾ ਚੰਗਾ ਘੈਂਟ ਲੱਗਿਆ।
ਹਾਂਜੀ,
ਬਾਕੀ ਟਾਈਮ ਵੀਰੇ ਸਵੇਰ ਦਾ ਅਜੇ, ਸ਼ਾਮ ਤਾਈਂ ਵੀਰੇ ਕਾਫੀ ਬਣ ਜਾਂਦੀਆਂ ਹੋਣੀਆਂ ਹਨਾ।
ਹਾਂ ਹਾਂ, ਇਹ ਤੇ ਹਾਂਜੀ,
ਠੀਕ ਹੈ ਜੀ। ਤਾਂ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਇਹ?
ਇਹਦਾ 45 ਚੋਂ ਕਰ ਦਾਂਗੇ ਮਾਨਤਾਨ।
45 ਚ ਹੋ ਜੂ?
ਹਾਂਜੀ, ਖੁੱਲਾ ਕਰ ਦਾਂਗੇ ਮਾਨਤਾਨ ਕਰ ਦਾਂਗੇ।
ਕਿਆ ਬਾਤ ਆ, ਖੁੱਲਾ ਮਾਨਤਾਨ ਹੋ ਜੂ ਇਹਦਾ ਵੀ। ਬਾਕੀ ਵੀਰਿਓ ਤੁਸੀਂ ਫੋਨ ਲਾ ਲਿਓ, ਬਾਕੀ ਵੀਰਾਂ ਦਾ ਖੁੱਲੇ ਮਾਨਤਾਨ ਹੋਣਗੇ। ਵੈੜਾਂ ਵੂੜਾਂ ਚੰਗੀਆਂ ਘੈਂਟ ਆ, ਲੇਵੇ ਲੂਵੇ ਚੰਗੇ ਲੱਗੇ ਆ। ਹਾਂ ਵੀਰੇ, ਆ ਗਈ ਚੌਥੇ ਨੰਬਰ ਤੇ, ਇਹਦਾ ਦੱਸਿਓ।
ਇਹਦਾ ਵੀਰ ਜੀ ਬੱਚਾ ਨਹੀਂ ਹੈਗਾ, 10 ਕੁ ਦਿਨ ਹੋਏ ਜੇ, 10-15 ਦਿਨ ਸੂਈ ਨੂੰ ਹੋਏ ਜੇ, ਬੱਚਾ ਮਰ ਗਿਆ, ਪਰਸੋਂ ਮਰਿਆ ਜੇ ਬੱਚਾ।
ਹਾਂਜੀ, ਠੀਕ ਹੈ ਜੀ। ਅੱਛਾ, ਇਹ ਬੱਚਾ ਮਰ ਗਿਆ ਇਹਦਾ।
ਹਾਂਜੀ, ਤੇ ਇਹਦੇ ਕੋਲ ਜਿਹੜਾ ਨੈਟ ਦੁੱਧ ਤਿਆਰ ਆ 12 ਕਿਲੋ 13 ਕਿਲੋ ਪੱਕਾ ਇੰਨਾ ਹੋਊਗਾ ਇਹਦੇ ਕੋਲ।
ਇਹ 12 ਤੋਂ 13 ਵਿੱਚ ਹੈਗਾ।
ਹਾਂਜੀ,
ਠੀਕ ਹੈ ਵੀਰੇ।
ਸੀਲ ਠੰਡੀ ਬੜੀ, ਬਾਕੀ ਐਦਾਂ ਚੋਣੀ, ਕੋਈ ਵੰਗਾ ਨਹੀਂ ਪਾਉਣਾ, ਕੁਝ ਨਹੀਂ ਪਾਉਣਾ।
ਜ਼ਰੂਰ ਸੀਲ ਠੰਡੀ ਬੜੀ ਹੈ, ਸੂਆ ਇਹਦਾ ਪਹਿਲਾਂ, ਕੋਈ ਵੰਗਾ ਨਹੀਂ, ਕੋਈ ਕੁਝ ਨਹੀਂ, ਏਦਾਂ ਜਿੱਦਾਂ ਮਰਜ਼ੀ ਬੈਠੋ,
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਿਓ, ਨੋਕ ਵਾਲਾ ਥਣ ਆ ਗਿਆ। ਕਿਆ ਬਾਤ ਹੈ ਜੀ। ਚਵਾ ਦਾ ਵੀਰੇ ਚੰਗਾ ਬੰਬੂ ਗਾੜੀ ਲੱਗਿਆ ਹਨਾ।
ਕੋਈ ਵੰਗਾ ਨਹੀਂ।
ਕਿਆ ਬਾਤ ਆ। ਠੀਕ ਹੈ ਵੀਰੇ, ਠੀਕ ਆ, ਚੰਗਾ ਚਵਾ ਆ ਗਿਆ ਹਨਾ ਵੀਰੇ।
ਚਵਾ ਬੜਾ ਜ਼ਿਆਦਾ ਇਹਨੂੰ, ਬੜਾ ਤਗੜਾ ਚਵਾ।
ਤਾਂ ਬੋਦੀ ਵਾਲੀ ਵਹਿੜ ਆ ਗਈ ਹੈ, ਚੰਗੀ ਸ਼ਕੀਨ ਆ। ਸੂਆ ਪਹਿਲਾਂ ਹੀ ਵੀਰੇ ਦੱਸਿਆ?
ਹਾਂਜੀ ਹਾਂਜੀ, ਪਹਿਲੇ
ਸੂਆ ਪਹਿਲਾਂ
ਪਹਿਲਾ ਸੂਆ। ਬਾਕੀ ਵੀਰੇ ਇਹ ਵੀ ਚੈੱਕ ਕਰ ਲਿਓ, ਕੱਦ ਕਾਠ ਫੁੱਲ ਆ ਗਿਆ ਵਹਿੜ ਦਾ।
ਅਗਲੇ ਸੂਏ ਨੂੰ ਵੀ ਤਿਆਰ ਬੜੀ ਤਗੜੀ ਹੋਊਗੀ ਵੈੜ।
ਬਿਲਕੁਲ, ਦੂਜੇ ਸੂਏ ਨੂੰ ਚੰਗੀ ਬਣ ਜੂ ਹਨਾ ਵੀਰੇ।
ਹਾਂਜੀ,
ਬਾਕੀ ਕੱਦ ਕਾਠ ਵਾਲੀ ਵਹਿੜ ਆ ਵੀਰੇ, ਹੁਣ ਵੀ ਥਣ ਥੁਣ ਚੰਗਾ ਆ ਗਿਆ ਇਹਨੂੰ ਵੀ। ਬੱਚਾ ਵੀਰ ਜੀ ਨੇ ਦੱਸਿਆ ਕਿ ਮਰ ਗਿਆ ਇਹਦਾ। ਤਾਂ
ਇਹਦੇ ਮਗਰ ਵੱਛੀ ਸੀ, ਬੜੇ ਟੌਪ ਦੀ ਮਰ ਗਈ ਹੈ।
ਇਹ ਚੰਗੇ ਸੀਮਨ ਚ ਹੀ ਵੱਛੀ।
ਹਾਂਜੀ,
ਬਾਕੀ ਵੀਰੇ ਆਪ ਵੀ ਵਹਿੜ ਚੰਗੀ ਘੈਂਟ ਆ, ਬੋਦੀ ਵਾਲੀ ਵਹਿੜ ਆ ਗਈ ਆ। ਐ ਨਿੱਘਾ ਨਿੱਘਾ ਕੰਨ ਆ ਗਿਆ, ਪਾਨ ਦੇ ਪੱਤੇ ਪੁੱਤੇ ਪਏ ਮੱਥੇ ਤੇ, ਚੰਗੀ ਵਹਿੜ ਆ ਵੀਰਿਓ।
ਠੀਕ ਹੈ ਜੀ। ਹਾਂਜੀ ਵੀਰੇ, ਇਹਦਾ ਮੁੱਲ?
ਇਹਦਾ ਮੁੱਲ ਵੀ ਜੀ 35,000 ਦੀ ਦੇ ਦਾਂਗੇ।
35 ਦੀ
ਕਰ ਦਾਂਗੇ ਮਾਨਤਾਨ ਜਿੰਨਾ ਕਹੋਗੇ, ਇਹਦਾ ਖੁੱਲਾ ਹੀ ਮਾਨਤਾਨ ਕਰਾਂਗੇ।
ਖੁੱਲਾ ਮਾਨਤਾਨ, ਕੋਈ ਵੀਰ ਫੋਨ ਲਾਵੇ, ਮੋੜਨਾ ਨਹੀਂ ਕਿਸੇ ਨੂੰ, ਹਨਾ ਵੀਰੇ?
ਖੁੱਲਾ ਹੀ ਮਾਨਤਾਨ ਕਰਾਂਗੇ ਇਹਦਾ ਵੀ।
ਠੀਕ ਹੈ ਵੀਰੇ।
35 ਆਪਾਂ ਮੰਗ ਲਿਆ ਵਾ।
ਬਿਲਕੁਲ।
ਕੋਈ ਗੱਲ ਨਹੀਂ, ਆਪਾਂ ਇਹਦਾ ਇਸ ਤੋਂ ਜੋ
ਕਿ ਮੋੜਦੇ ਨਹੀਂ ਕਿਸੇ ਨੂੰ, ਕੋਈ ਵੀਰ ਫੋਨ ਲਾ ਲੇ ਜ਼ਰੂਰ। ਤਾਂ ਰੇਟ ਵੀਰ ਦੇ ਜਾਇਜ਼। ਚਾਰ ਹੀ ਪਸ਼ੂ ਕੋਲੇ ਆ ਗਏ ਹਨਾ?
ਚਾਰ ਪਸ਼ੂ।
ਤਾਂ ਵੇਖੋ ਵੀਰੇ, ਚੰਗੀਆਂ ਵੈੜਾਂ ਨੇ, ਥਣ ਥੁਣ ਚੰਗੇ ਲੱਗੇ ਨੇ। ਬਾਕੀ ਵੀਰ ਕਹਿੰਦਾ ਫੋਨ ਲਾ ਲਿਓ, ਮੋੜਾਂਗੇ ਨਹੀਂ ਕਿਸੇ ਨੂੰ, ਮਾਨ ਤਾਨ ਖੁੱਲੇ ਹੋ ਜਾਣਗੇ। ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਵੀਰੇ ਥਣ ਭਾਂਡੇ ਦਾ ਪਸ਼ੂ ਹੁੰਦਾ, ਲੇਵੇ ਲੂਵੇ ਚੰਗੇ ਘੈਂਟ ਲੱਗੇ ਆ, ਥੱਬੇ ਲਾਏ ਆ, ਥਣ ਥੁਣ ਬਹੁਤ ਸਪੈਸ਼ਲ ਲੱਗੇ ਚਵਾਈ ਵਾਲੇ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਨ ਤਾਨ ਖੁੱਲੇ ਹੋ ਜਾਣਗੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਗੁਰਦਿੱਤ ਸਿੰਘ, ਪਿੰਡ ਜਸਰੌਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਮੋਬਾਈਲ ਨੰਬਰ 9800098934।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।